ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਤੇ ਇੱਥੇ ਮੈਂ ਚਟਨੀ ਕੁੱਟਣ ਲੱਗੀ ਸੀ।
ਅੰਬੀ ਪਾਈ ਹੈ ਵਿੱਚ ਤੇ ਪਿਆਜ਼ ਪਾ ਲਿਆ ਤੇ ਮਿਰਚਾਂ ਪਾ ਲਈਆਂ ਤੇ ਪੁਦੀਨਾ ਪਾਇਆ ਵਿੱਚ। ਤੇ ਹੁਣ ਇਦਾਂ ਚਟਨੀ ਕੁੱਟ ਲੈਂਦੇ ਆ ਕਿਉਂਕਿ ਰੋਟੀ ਦੇ ਨਾਲ ਚਟਨੀ ਵਧੀਆ ਲੱਗਦੀ ਆ। ਤੇ ਇਹ ਕਹਿੰਦੇ ਸੀ ਪਹਿਲਾਂ ਚਟਨੀ ਕੁੱਟ ਤੇ ਫਿਰ ਰੋਟੀ ਖਾਵਾਂਗਾ। ਚਟਨੀ ਕੁੱਟੀ ਆ, ਦੇਖੋ ਕਿੰਨੀ ਸੋਹਣੀ ਲੱਗਦੀ ਪਈ ਹੈ ਨਾ, ਲਾਲ ਲਾਲ ਆ ਥੋੜੀ। ਤੇ ਇਹਦੇ ਵਿੱਚ ਨਮਕ ਪਾ ਲੈਂਦੀ ਆ ਤੇ ਕਾਲੀ ਮਿਰਚ ਮੈਂ ਪਾਉਣੀ ਹੁੰਨੀ ਆ ਐਕਸਟਰਾ ਥੋੜੀ ਪਾਉਣੀ ਹੁੰਨੀ ਆ ਤੇ ਮਸਾਲਾ ਪਾ ਲੈਣੀ ਹੁੰਨੀ ਆ, ਬਾਅਦ ਵਿੱਚ ਪਾਉਣੀ ਹੁੰਨੀ ਆ ਕੁੱਟ ਕੇ। ਤੇ ਹੁਣ ਇਹਦੇ 'ਚ ਨਮਕ ਪਾ ਲਿਆ ਤੇ ਕਾਲੀ ਮਿਰਚ ਤੇ ਮਸਾਲਾ ਥੋੜਾ ਜਿਹਾ ਪਾਵਾਂਗੀ। ਤੇ ਬੱਚਿਆਂ ਵਾਸਤੇ ਖੱਟੀ ਮਿੱਠੀ ਬੱਚੇ ਪਾਉਂਦੇ ਗੁੜ, ਉਹਨਾਂ ਵਾਸਤੇ ਥੋੜਾ ਜਿਹਾ ਕੱਢ ਲਾਂਗੀ। ਭੜਥਾ ਬਣਾਉਣਾ ਤੇ ਉਹਦੇ ਵਾਸਤੇ ਨਾ ਮੈਂ ਕਰ ਦਿੰਨੀ ਆ, ਇਹ ਮੈਂ ਇਦਾਂ ਕਰਕੇ ਨਾ ਲਿਫਾਫੇ ਵਿੱਚ ਪਾ ਕੇ ਫਿਰ ਮਾਈਕ੍ਰੋਵੇਵ 'ਚ ਰੱਖ ਦਿੰਨੀ ਹੁੰਨੀ ਆ ਤੇ ਫਿਰ ਬਹੁਤ ਵਧੀਆ ਹੋ ਜਾਂਦੇ ਨੇ ਭੜਥੇ ਵਾਸਤੇ ਜਿਹੜੇ ਬੈਂਗਣ ਹੁੰਦੇ ਆ ਨਾ। ਇਦਾਂ ਕਰਕੇ ਮੈਂ ਵਿੱਚ ਰੱਖ ਦਾਂਗੀ। ਬੈਂਗਣ ਹੋ ਗਏ, ਦੇਖੋ ਕਿੰਨੇ ਸੋਹਣੇ ਹੋਏ ਆ। ਇਸ ਤਰ੍ਹਾਂ ਬੈਂਗਣ ਬਹੁਤ ਸੋਹਣੇ ਹੋ ਗਏ ਨੇ। ਹੁਣ ਇਹਨਾਂ ਨੂੰ ਛਿੱਲ ਲੈਨੇ ਆ ਇਸ ਤਰ੍ਹਾਂ ਕਰਕੇ। ਉਹ ਦੇਖਦੇ ਆ ਵਿੱਚ ਇਹਦੇ ਬੀ ਬੂ ਹੈਗੇ ਆ ਕਿਸ ਤਰ੍ਹਾਂ ਵਾ। ਛਿੱਲੜ ਮੈਂ ਇਹਦੇ ਚ ਪਾ ਲਾਂਗੀ ਤੇ ਸਾਰੇ ਛਿੱਲ ਕੇ ਤੇ ਇਹਨਾਂ ਨੂੰ ਚੈੱਕ ਮੈਂ ਕਰ ਲੈਨੀ ਆ ਕਿ ਵਿੱਚੋਂ ਖਰਾਬ ਨਾ ਕੋਈ ਹੋਵੇ। ਚੰਗੀ ਤਰ੍ਹਾਂ ਇਹਨੂੰ ਨਾ ਚੈੱਕ ਕਰ ਲੈਨੀ ਆ ਸਾਰਿਆਂ ਨੂੰ। ਭੜਥਾ ਬਹੁਤ ਵਧੀਆ ਲੱਗਦਾ ਵਾ। ਆਪਾਂ ਬਹੁਤ ਦਿਨਾਂ ਬਾਅਦ ਵੈਸੇ ਭੜਥਾ ਬਣਾਉਣ ਲੱਗੇ ਆ ਤੇ ਬੇਟੀ ਕਹਿੰਦੀ ਸੀ ਮੰਮਾ ਭੜਥਾ ਬਣਾ ਲਓ ਤੇ ਨਾਲ ਬਣਾਓ ਤੰਦੂਰੀ ਰੋਟੀ। ਇਸ ਕਰਕੇ ਹੁਣ ਮੈਂ ਕਿਹਾ ਚੱਲ ਬਣਾ ਲੈਂਦੇ ਆ ਤੰਦੂਰੀ ਰੋਟੀ ਨਾਲ। ਲਾਈਟ ਇਸ ਤਰ੍ਹਾਂ ਹੀ ਜਾਂਦੀ ਆ, ਦੇਖੋ ਚਮੱਕਾ ਮਾਰ ਮਤਲਬ ਕਿ ਲਾਈਟ ਚੱਲ ਜਾਂਦੀ ਆ। ਇਹਨੂੰ ਹੁਣ ਚੈੱਕ ਕਰਵਾਵਾਂਗੀ ਲਾਈਟ ਨੂੰ ਸੱਦ ਕੇ ਨਾ। ਤੇ ਇਸ ਤਰ੍ਹਾਂ ਚੈੱਕ ਕਰ ਲੈਣੀ ਮੈਂ ਇੱਕ ਵਾਰੀ ਤੇ ਸਾਰਿਆਂ ਨੂੰ ਛਿੱਲ ਕੇ ਰੱਖ ਲੈਣੀ ਆ ਤੇ ਫਿਰ ਬੈਂਗ ਪਾਸੇ ਦੇ ਪਿਆਜ਼ ਕੱਟਾਂਗੀ। ਪਿਆਜ਼ ਤੇ ਟਮਾਟਰ ਵਾਹਵਾ ਸਾਰੇ ਪੈਂਦੇ ਹੁੰਦੇ ਆ ਭੜਥੇ ਦੇ ਵਿੱਚ। ਸਾਨੂੰ ਤਾਂ ਇਦਾਂ ਦਾ ਹੀ ਭੜਥਾ ਚੰਗਾ ਲੱਗਦਾ ਵਾ, ਜਿੱਦਾਂ ਪਿਆਜ਼ ਟਮਾਟਰ ਪਾ ਕੇ। ਕਈ ਤੇ ਤੜਕਾ ਵੀ ਨਹੀਂ ਲਾਉਂਦੇ, ਉਹ ਵਾਲਾ ਕਈਆਂ ਨੂੰ ਪਸੰਦ ਵਾ, ਪਰ ਸਾਨੂੰ ਇਦਾਂ ਦਾ ਜਿੱਦਾਂ ਪਿਆਜ਼ ਟਮਾਟਰ ਪਾ ਕੇ, ਟਮਾਟਰ ਵੀ ਇਹ 'ਚ ਜ਼ਿਆਦਾ ਹੀ ਥੋੜੇ ਪੈਂਦੇ ਆ, ਜਿਹੜਾ ਕਿ ਖਟਾਸ ਟਮਾਟਰਾਂ ਨਾਲ ਹੁੰਦੀ ਹੈ ਤੇ ਉਹ ਵਧੀਆ ਲੱਗਦੇ ਨੇ।
ਚਲੋ ਮੈਂ ਕਰ ਲਾਂ ਪਹਿਲਾਂ ਸਾਰਿਆਂ ਨੂੰ।
ਤੇਲ ਸਰ੍ਹੋਂ ਦਾ ਪਾਇਆ ਸੀਗਾ ਮੈਂ, ਤੇ ਸਰ੍ਹੋਂ ਦੇ ਤੇਲ ਨੂੰ ਗਰਮ ਕਰਕੇ ਤੇ ਜੀਰਾ ਪਾ ਕੇ ਤੇ ਉੱਤੇ ਪਿਆਜ਼ ਵਿੱਚ ਪਾ ਦਾਂਗੀ। ਤੇ ਪਿਆਜ਼ ਗਿੱਲੇ ਹੋਣ ਕਰਕੇ ਨਾ ਆਵਾਜ਼ ਬਹੁਤ ਜ਼ਿਆਦਾ ਆਉਂਦੀ ਪਈ ਸੀਗੀ, ਇਸ ਕਰਕੇ ਨਾ ਫਿਰ ਮੈਂ ਆਵਾਜ਼ ਬੰਦ ਕਰ ਦਿੱਤੀ ਸੀਗੀ। ਤੇ ਇਹਨੂੰ ਹੁਣ ਬਸ ਚੰਗੀ ਤਰ੍ਹਾਂ ਫਿਰ ਲਾਗੇ ਭੁੰਨ ਲਵਾਂਗੀ ਮੈਂ ਤੇ ਪਿਆਜ਼ ਨੂੰ। ਤੇ ਪਿਆਜ਼ ਭੁੰਨ ਕੇ ਥੋੜ੍ਹੇ ਜਦੋਂ ਬਰਾਊਨ ਹੋਣਗੇ ਨਾ, ਜ਼ਿਆਦਾ ਨਹੀਂ ਕਰਨੇ ਹੈਗੇ, ਥੋੜ੍ਹੇ ਜਿਹੇ ਬਰਾਊਨ ਹੋਣਗੇ ਨਾ, ਤੇ ਫਿਰ ਮੈਂ ਟਮਾਟਰਾਂ ਨੂੰ ਲਾਗੇ ਕੱਟ ਲੈਂਦੀ, ਨਾਲੇ ਮਿਰਚਾਂ ਕੱਟ ਲੈਂਦੀ ਹਾਂ। ਤੇ ਇਹਨਾਂ ਨੂੰ ਕੱਟ ਕੇ ਬਰਾਊਨ ਹੋ ਗਏ ਨੇ ਤੇ ਹੁਣ ਟਮਾਟਰ ਮਿਰਚਾਂ ਪਾ ਦਿੰਦੇ ਹਾਂ ਤੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਹੁਣ ਭੁੰਨ ਲਵਾਂਗੇ ਵਿੱਚ।
ਸਾਨੂੰ ਤਾਂ ਇਦਾਂ ਦਾ ਹੀ ਵਧੀਆ ਲੱਗਦਾ ਖੱਟਾ ਮਿੱਠਾ ਨਾ, ਪਿਆਜ਼ ਟਮਾਟਰ ਜ਼ਿਆਦਾ ਹੋਣ ਨਾ ਟਮਾਟਰ ਇਹਦੇ ਵਿੱਚ, ਤੇ ਫਿਰ ਇਹਦੇ ਨਾਲ ਖੱਟਾ ਮਿੱਠਾ ਜਿਹਾ ਬਹੁਤ ਵਧੀਆ ਲੱਗਦਾ ਵਾ। ਸਾਨੂੰ ਥੋੜ੍ਹਾ ਸਟਰੋਂਗ ਹੀ ਵਧੀਆ ਸਬਜ਼ੀ ਲੱਗਦੀ ਹੈ, ਜਿੱਦਾਂ ਸਾਨੂੰ ਨਾ ਲਾਈਟ ਜਿਹੀ ਸਬਜ਼ੀ ਨਹੀਂ ਵਧੀਆ ਲੱਗਦੀ। ਤੇ ਤੜਕਾ ਬਹੁਤ ਵਧੀਆ ਇਦਾਂ ਫਿਰ
ਲੂਣ ਮਿਰਚ ਪਾ ਲੈਂਦੇ ਆ ਵਿੱਚ ਤੇ ਹਲਦੀ ਪਾ ਲੈਂਦੇ ਆ ਤੇ ਦੇਗੀ ਮਿਰਚ ਪਾਵਾਂਗੀ ਮੈਂ। ਮਸਾਲਾ ਸਭ ਕੁਝ ਇਕੱਠਾ ਹੀ ਪਾ ਦੇਣਾ, ਹੁਣ ਮਸਾਲਾ ਨਾਲ ਹੀ ਪਾ ਦਾਂਗੀ। ਥੋੜੀ ਦੇਗੀ ਮਿਰਚ ਪਾਵਾਂਗੀ।
ਦੇਖੋ ਮਸਾਲਾ ਇਹਦਾ ਤਿਆਰ ਹੋ ਗਿਆ, ਕਿੰਨਾ ਸੋਹਣਾ ਮਸਾਲਾ ਹੋ ਗਿਆ ਤਿਆਰ। ਹੁਣ ਅਸੀਂ ਪਾ ਦਿੰਦੇ ਵਿੱਚ ਇਹਦੇ ਭੜਥਾ ਜਿਹੜਾ ਮੈਂ ਕੀਤਾ ਸੀ ਨਾ, ਇਹ ਇਹਦੇ ਨਾਲ ਮੈਸ਼ ਕਰ ਲਿਆ ਸੀਗਾ ਇਸ ਤਰ੍ਹਾਂ, ਤੇ ਹੁਣ ਇਹ ਵਿੱਚ ਪਾ ਦਾਂਗੇ।
ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ, ਸਾਨੂੰ ਇਸ ਤਰ੍ਹਾਂ ਦਾ ਵਧੀਆ ਲੱਗਦਾ ਵਾ।
ਦੇਖੋ ਜੇ ਮੈਂ ਨਾ ਵੈਸੇ ਹੁਣ ਥੋੜੀ ਦੇਰ ਨਾ ਢੱਕ ਦਿੰਨੀ ਆ ਇਹਨੂੰ, ਤੇ ਭੜਥਾ ਬਹੁਤ ਸੋਹਣਾ ਬਣ ਗਿਆ। ਦੇਖੋ ਹਜੇ ਰਿੱਝੇਗਾ ਵੈਸੇ ਪੰਜ ਦਸ ਮਿੰਟ ਮੈਂ ਹਜੇ ਰਿੰਨਾਂਗੀ ਇਹਨੂੰ। ਵੈਸੇ ਤੇ ਹੁਣ ਜ਼ਿਆਦਾ ਕਰਨ ਦੀ ਜ਼ਰੂਰਤ ਨਹੀਂ ਹੁੰਦੀ ਹੈਗੀ, ਪਰ ਹਜੇ ਮੈਂ ਕਰਾਂਗੀ ਇਹਨੂੰ ਥੋੜੀ ਦੇਰ।
ਇਹ ਕਣਕ ਦਾ ਆਟਾ ਤੇ ਇਹਦੇ ਵਿੱਚ ਮੈਂ ਥੋੜਾ ਜਿਹਾ ਮੈਦਾ ਪਾਵਾਂਗੀ, ਕਿਉਂਕਿ ਜ਼ਿਆਦਾ ਮੈਦਾ ਨਹੀਂ ਪਾਉਣਾ ਹੈਗਾ। ਥੋੜਾ ਮੈਦਾ ਪਾ ਲਿਆ, ਥੋੜਾ ਕਣਕ ਦਾ ਆਟਾ ਹੈ, ਤੇ ਮੈਦੇ ਇਕੱਲੇ ਦਾ ਨਹੀਂ ਆਪਾਂ ਬਣਾਵਾਂਗੇ। ਤੇ ਇਹਦਾ ਆਟਾ ਗੁੰਨ ਲੈਂਦੇ ਆ ਤੇ ਫਿਰ ਆਪਾਂ ਤੰਦੂਰੀ ਵਾਲੀ ਰੋਟੀ ਬਣਾਉਂਦੇ ਆ।
ਉਹਦੇ ਵਿੱਚ ਥੋੜੀ ਜਿਹੀ ਆਪਾਂ ਚੀਨੀ ਪਾ ਦਾਂਗੇ, ਜ਼ਿਆਦਾ ਨਹੀਂ ਮੈਂ ਪਾਉਣੀ, ਮੈਂ ਥੋੜੀ ਜਿਹੀ ਪਾਉਣੀ ਆ। ਤੇ ਨਮਕ ਪਾ ਦਾਂਗੇ, ਥੋੜਾ ਜਿਹਾ ਨਮਕ ਪਾ ਲੈਂਦੇ ਤੇ ਇਹਨੂੰ ਮਿਕਸ ਕਰ ਲੈਂਦੇ ਆ ਦੋਨਾਂ ਨੂੰ। ਮਿਕਸ ਕਰਕੇ ਤੇ ਫਿਰ ਇਹਦੇ ਵਿੱਚ ਦਹੀਂ ਪਾ ਲਾਂਗੇ। ਇਹਦੇ ਵਿੱਚ ਦਹੀਂ ਪਾ ਲੈਂਦੇ ਆ, ਇੱਕ ਕੱਪ ਦਹੀਂ ਦਾ ਪਾ ਲਿਆ ਮੈਂ। ਇਹਦੇ ਵਿੱਚ ਬੇਕਿੰਗ ਸੋਡਾ ਤੇ ਬੇਕਿੰਗ ਪਾਊਡਰ ਪਾਉਣਾ ਥੋੜਾ ਜਿਹਾ, ਇਹ ਵੀ ਮੈਂ ਜ਼ਿਆਦਾ ਨਹੀਂ ਪਾਵਾਂਗੀ ਕਿਉਂਕਿ ਬੇਕਿੰਗ ਸੋਡਾ ਜਿਹੜਾ ਨਾ ਇਹ ਮੇਰੇ ਕੋਲ ਚਮਚ ਜਿਹੜਾ ਵਾ ਉਹ ਵੀ ਮੈਂ ਹਾਫ ਹੀ ਪਾਇਆ ਵਾ ਬੇਕਿੰਗ ਸੋਡੇ ਦਾ, ਤੇ ਬੇਕਿੰਗ ਪਾਊਡਰ ਹਾਫ। ਇਹਨਾਂ ਨੂੰ ਹੁਣ ਆ ਵੇਖੋ, ਹੁਣ ਮੈਂ ਇਹਨੂੰ ਮਿਕਸ ਕਰ ਲਾਂਗੀ, ਵਿੱਚ ਥੋੜਾ ਜਿਹਾ ਰਿਫਾਈਨਡ ਪਾ ਲਾਂਗੀ। ਤੇਲ ਦੇਸੀ ਘਿਓ ਜੋ ਵੀ ਪਾਉਣਾ ਤੁਸੀਂ ਉਹ ਪਾ ਲਓ ਥੋੜਾ।
ਤੇ ਇਹਨੂੰ ਮਿਕਸ ਕਰ ਲੈਨੇ ਆ ਹੱਥ ਦੇ ਨਾਲ ਚੰਗੀ ਤਰ੍ਹਾਂ। ਇਹਨੂੰ ਮੈਂ ਗੁੰਨ ਲਾਂਗੀ। ਥੋੜਾ ਥੋੜਾ ਪਾਣੀ ਪਾ ਕੇ ਗੁੰਨ ਲੈਨੇ ਆਟੇ ਨੂੰ, ਫਿਰ ਆਟਾ ਸਾਡਾ ਤਿਆਰ ਹੋ ਜਾਏਗਾ। ਫਿਰ ਅੱਧਾ ਕੁ ਮੈਂ ਰੱਖਾਂਗੀ, ਅੱਧਾ ਕੁ ਘੰਟਾ, ਉਸ ਤੋਂ ਬਾਅਦ ਫਿਰ ਰੋਟੀ ਬਣਾਵਾਂਗੀ। ਥੋੜਾ ਜਿਹਾ ਤੇਲ ਲਾ ਕੇ ਨਾ ਤੇ ਇੱਧਰ ਰੱਖ ਦਾਂਗੀ ਮੈਂ ਜੇ, ਫਿਰ ਬਸ ਅੱਧਾ ਕੁ ਘੰਟਾ ਰੱਖਦੀ ਹਾਂ ਤੇ ਫਿਰ ਬਾਅਦ ਵਿੱਚ ਰੋਟੀ ਲਾਵਾਂਗੇ। ਮੱਖਣ ਵੀ ਨਿਕਲ ਗਿਆ, ਦੇਖੋ ਕਿੰਨਾ ਸੋਹਣਾ ਮੱਖਣ ਆ, ਤਾਜ਼ਾ ਤਾਜ਼ਾ। ਹੁਣ ਇਹਨੂੰ ਮੈਂ ਕੱਢ ਕੇ ਡੱਬੀ 'ਚ ਰੱਖ ਲਾਂਗੀ, ਇਹਨੂੰ ਧੋ ਕੇ ਚੰਗੀ ਤਰ੍ਹਾਂ। ਹੁਣ ਰੋਟੀ ਬਣਾਉਂਦੇ ਆ, ਥੋੜਾ ਜਿਹਾ ਆਟੇ ਨੂੰ ਨਾ ਗੁੰਨ ਲੈਨੇ ਆ। ਮੇਰੇ ਕੋਲ ਕਲੌਂਜੀ ਨਹੀਂ ਹੈਗੀ, ਮੈਂ ਵੈਸੇ ਕਲੌਂਜੀ ਲਾਉਣੀ ਹੁੰਨੀ ਆ ਉੱਪਰ, ਪਰ ਕਲੌਂਜੀ ਖਤਮ ਹੋਈ ਆ। ਤੇ ਮੈਂ ਵਿੱਚ ਮੇਥੀ ਜਿਹੜੀ ਹੈ ਨਾ, ਮੇਥੀ ਲਾ ਦਾਂਗੀ ਵਿੱਚ। ਤੇ ਬਸ ਹੁਣ ਆਪਾਂ ਇਹਨੂੰ ਉੱਤੇ ਮੇਥੀ ਲਾ ਕੇ ਨਾ ਇਦਾਂ, ਉਂਝ ਕਲੌਂਜੀ ਹੋਵੇ ਤੇ ਉਹ ਵੀ ਵਧੀਆ ਲੱਗਦੀ ਉੱਪਰ, ਪਰ ਸੁੱਕੀ ਹੋਈ ਮੈਂ ਮੇਥੀ ਲਾ ਲੈਣੀ ਆ। ਦੂਸਰੀ ਸਾਈਡ ਤੇ ਪਾਣੀ ਲਾ ਕੇ ਨਾ ਇਹਨੂੰ, ਦੂਸਰਾ ਤਵਾ ਵੀ ਆ ਪਰ ਲੋਹੇ ਵਾਲੇ ਤਵੇ ਤੇ ਮੈਂ ਬਣਾਉਣੀ ਆ, ਚਿਪਕ ਜੂਗਾ ਕਿਉਂਕਿ ਹੈ ਵੀ ਜ਼ਿਆਦਾ। ਇਹਨੂੰ ਇਦਾਂ ਦਬਾ ਦਾਂਗੀ ਮੈਂ। ਸਾਰਾ ਸੇਕ ਲਵਾਂਗੇ ਇਸ ਤਰ੍ਹਾਂ ਆਪਾਂ। ਹਾਂ, ਉਹ ਲਾਈਟ ਦਾ ਕਰੀ ਥੋੜਾ ਜਿਹਾ ਬੰਦ ਕਰੀ, ਥੋੜੀ ਜਿਹੀ ਜਗਾਈ। ਆ ਦੇਖੋ, ਇਸ ਤਰ੍ਹਾਂ ਸਿੱਕਦੀ ਪਈ ਹੈ ਨਾ, ਦੇਖੋ ਕਿੰਨੀ ਸੋਹਣੀ ਹੋ ਗਈ ਹੈ ਨਾ। ਜੇ ਨਾ ਨਾ ਹੇਠੋਂ ਸਿੱਕੇ ਤੇ ਫਿਰ ਆਪਾਂ ਤਵੇ ਤੇ ਰੱਖ ਕੇ ਵੀ ਕਰ ਸਕਦੇ, ਪਰ ਸਿੱਕ ਗਈ ਹੈ ਇਸ ਤਰ੍ਹਾਂ। ਦੇਖੋ ਕਿੰਨੀ ਸੋਹਣੀ ਬਣੀ ਹੈ ਰੋਟੀ, ਉੱਤੇ ਮੱਖਣ ਦੇ ਨਾਲ ਚੋਪੜੀ ਹੈ, ਮੱਖਣ ਵਿੱਚ ਪਾਇਆ ਵਾ ਤੇ ਬਹੁਤ ਸਵਾਦ ਬਣਦੀ। ਨਾਲ ਅਚਾਰ ਲਵਾਂਗੇ, ਇਹ ਤੇ ਬੇਟੀ ਖਾਣ ਲੱਗੀ, ਉਹਨੇ ਅਚਾਰ ਨਹੀਂ ਲੈਣਾ ਹੈਗਾ ਨਾਲ।
ਇੱਥੇ ਮੈਂ ਹੋਰ ਵੀ ਬਣਾ ਕੇ ਰੱਖ ਲੈਂਦੀ ਇੱਦਾਂ, ਤੇ ਨਾਲ ਨਾਲ ਗਰਮ ਗਰਮ ਹੀ ਵਧੀਆ ਲੱਗਦੀ ਹੈ, ਤੇ ਗਰਮ ਗਰਮ ਨਾਲ ਮੈਂ ਦੇ ਦਾਂਗੀ ਤੇ ਨਾਲ ਨਾਲ ਹੀ ਫਿਰ ਬਸ ਗਰਮ ਗਰਮ ਲੱਥਦੀ ਜਾਏਗੀ। ਤੇ ਇੱਦਾਂ ਹੀ ਬਸ ਸੇਕੀ ਜਾਓ ਤੇ ਲਾਈ ਜਾਓ ਵੀ ਬਹੁਤ ਸੋਹਣੀਆਂ ਬਣਦੀਆਂ ਨੇ ਤੰਦੂਰੀ ਰੋਟੀਆਂ। ਤੇ ਵੇਖੋ ਕਿੰਨੀ ਸੋਹਣੀ ਬਣਦੀ ਪਈ ਹੈ, ਜਿੱਧਰੋਂ ਜਿੱਧਰੋਂ ਕੱਚੀ ਉਹ ਵਾਲੀ ਸਾਈਡ ਕਰੀ ਜਾਓ ਉੱਪਰ ਤੇ ਬਹੁਤ ਵਧੀਆ ਤਰ੍ਹਾਂ ਬਣ ਜਾਂਦਾ।
ਭਰਥੇ ਦੇ ਨਾਲ ਤੰਦੂਰੀ ਰੋਟੀ ਬਹੁਤ ਸਵਾਦ ਲੱਗਦੀ ਹੈ। ਤੇ ਤੁਹਾਨੂੰ ਇਹ ਕਿਸ ਤਰ੍ਹਾਂ ਦੀ ਲੱਗੀ ਹੈ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਤੁਸੀਂ ਵੀ ਇਸ ਤਰ੍ਹਾਂ ਬਣਾਇਓ ਤੇ ਖਾਇਓ ਵੀ, ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। Thank you.